ਲੋਕ ਸਭਾ ਚੋਣਾਂ ਦਾ ਅਖਾੜਾ ਪੂਰਾ ਭਰਿਆ ਹੋਇਆ ਹੈ। ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਲਗਾਤਾਰ ਲੋਕਾਂ ਦੇ ਵਿੱਚ ਵਿਚਰਿਆ ਜਾ ਰਿਹਾ ਹੈ, ਕਿਉਂਕਿ ਇੱਕ ਜੂਨ ਵੋਟਾਂ ਦੀ ਤਰੀਕ ਨਜ਼ਦੀਕ ਹੈ। ਉਮੀਦਵਾਰਾਂ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਵੱਧ ਚੜ੍ਹ ਕੇ ਹਰ ਇੱਕ ਵਰਗ ਦੀ ਸਮੱਸਿਆ ਸੁਣੀਆਂ ਜਾਣ। ਇਸੇ ਤਹਿਤ ਹੀ ਫਰੀਦਕੋਟ ਲੋਕ ਸਭਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਸਿੰਘ ਅਨਮੋਲ ਵੱਲੋਂ ਫਰੀਦਕੋਟ ਦੀ ਸ਼ਾਹੀ ਹਵੇਲੀ ਦੇ ਵਿੱਚ ਫਰੀਦਕੋਟ ਦੇ ਬਿਜ਼ਨਸ ਅਤੇ ਵਪਾਰੀਆਂ ਨਾਲ ਇੱਕ ਮੀਟਿੰਗ ਕੀਤੀ ਗਈ।
ਜਿਹੜਾ ਅੱਜ ਇੱਥੇ ਆਏ ਹੋ ਮੀਟਿੰਗ ਕਰ ਕੀ ਕਰਾ?
ਬਸ ਜੀ, ਸਾਰਾ ਮੀਟਿੰਗਾਂ ਚੱਲ ਰਹੀਆਂ ਨੇ, ਦਿਨ ਥੋੜੇ ਰਹਿ ਗਏ ਹੁਣ, ਬਾਕੀ ਜ਼ੋਰ ਸ਼ੋਰ ਨਾਲ ਲੱਗੇ ਹੋਏ ਆ ਜੀ। ਲੋਕਾਂ ਦਾ ਬਹੁਤ ਵਧੀਆ ਪਿਆਰ ਮਿਲ ਰਿਹਾ ਹੈ।
ਕਿਵੇਂ ਦਾ ਰਿਸਪੌਂਸ ਮਿਲ ਰਿਹਾ ਫਰੀਦਕੋਟ ਹਲਕੇ ਦੇ ਵਿੱਚ?
ਬਹੁਤ ਵਧੀਆ ਜੀ, ਬਹੁਤ ਹੀ ਵਧੀਆ। ਡੇ ਫਸਟ ਤੋਂ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਹੈ।
ਜਿਹੜੇ ਮੁੱਦੇ ਜਿਹੜੇ ਆਪਾਂ ਗੱਲ ਕਰੀ, ਕਾਫੀ ਸਮਾਂ ਹੋ ਗਿਆ ਤੁਹਾਨੂੰ ਲੋਕਾਂ ਦੇ ਵਿੱਚ ਨੂੰ, ਕਾਫੀ ਗੱਲਬਾਤ ਤੁਹਾਡੇ ਨਾਲ ਲੋਕ ਕਰਦੇ ਨੇ।
ਬਿਲਕੁਲ ਜੀ, ਪਾਣੀਆਂ ਦੇ ਮੁੱਦੇ ਇੱਥੇ ਕਾਫੀ ਤੇ ਕੋਈ ਫੂਡ ਪ੍ਰੋਸੈਸਿੰਗ ਇੰਡਸਟਰੀ ਦਾ ਵੀ ਇੱਥੇ ਹੈਗਾ ਵੀ ਲਵਾਇਆ ਜਾਵੇ, ਔਰ ਕਿਉਂਕਿ ਇਲਾਕੇ ਦੇ ਕਿਸਾਨਾਂ ਨੂੰ ਵੀ, ਮਜ਼ਦੂਰਾਂ ਨੂੰ ਵੀ ਫਾਇਦਾ ਹੋਊਗਾ ਔਰ ਇਲਾਕਾ ਨਿਵਾਸੀਆਂ ਨੂੰ ਵੀ ਫਾਇਦਾ ਹੋਊਗਾ ਜੀ।
ਪਾਣੀ ਦਾ ਮੁੱਦਾ ਕਾਫੀ ਪਹਿਲਾਂ ਵੀ ਸਰਕਾਰ ਨੇ ਕਿਹਾ ਸੀ ਵੀ ਬੁੱਢੇ ਨਾਲ ਦੀ ਗੱਲ ਕਰੀਏ, ਕੋਈ ਪਾਣੀ ਦਾ ਮੁੱਦਾ ਜਿਹੜਾ ਸਹੀ ਨਹੀਂ ਹੋ ਸਕਿਆ। ਹੁਣ ਵੀ ਜਿਹੜੀ ਗੱਲ ਕਰੀਏ ਤੇ ਫਿਰ ਪਾਣੀ ਦਾ ਮੁੱਦਾ ਉੱਥੇ ਹੀ ਖੜਾ ਲੱਗਦਾ ਵੀ ਉਹਨਾਂ ਨੇ ਪਾਣੀ ਦਾ ਮੁੱਦਾ ਨੂੰ ਸੁਲਝਾਇਆ ਜਾਏਗਾ।
ਬਿਲਕੁਲ ਜੀ, ਹੁਣ ਮਾਲਵਾ ਨਹਿਰ ਵੀ ਨਿਕਲ ਰਹੀ ਹੈ, ਉਹਦੇ ਨਾਲ ਕਾਫੀ ਕੁਝ ਫਾਇਦਾ ਹੋਊਗਾ।
ਕਾਂਗਰਸ ਅਕਾਲੀ ਦਲ ਵੱਲੋਂ ਬਹੁਤ ਪਰਿਵਾਰ ਆਪਣੇ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ, ਕਿੱਦਾਂ ਦੇਖਦੇ ਹੋ?
ਬਹੁਤ ਚੰਗਾ ਜੀ, ਪਰਿਵਾਰ ਵੱਡਾ ਹੋ ਰਿਹਾ ਆਪ ਦਾ ਔਰ ਬਹੁਤ ਚੰਗੀ ਗੱਲ ਹੈ। ਲੋਕ ਅਹ, ਸਰਕਾਰ ਦੀਆਂ ਨੀਤੀਆਂ ਦੇਖ ਕੇ ਇੱਧਰ ਆ ਰਹੇ ਨੇ।
ਸਰ, ਮੁਕਾਬਲੇ ਦੀ ਗੱਲ ਕਰੀਏ, ਹੁਣ ਪੂ- ਪੂਰਾ ਭਰਿਆ ਹੋਇਆ ਮੁਕਾਬਲਾ ਕਿਵੇਂ ਲੱਗਦਾ ਤੁਹਾਨੂੰ?
ਦੇਖੋ ਜੀ, ਸਾਰੇ ਆਪੋ ਆਪਣੀ ਮਿਹਨਤ ਕਰ ਰਹੇ ਆ, ਜਿਹੜਾ ਬੰਦਾ ਜ਼ਿਆਦਾ ਮਿਹਨਤ ਕਰ ਲੋ, ਉਹਨੂੰ ਆਪੇ ਫਲ ਮਿਲ ਜੂਗਾ।
ਕਰਮਜੀਤ ਅਨਮੋਲ ਹੋਰਾਂ ਅ, ਦੇ ਵਾਸਤੇ ਆਇਆ ਜੀ। ਵੈਸੇ ਤਾਂ ਉਹਨਾਂ ਨੇ ਇਸ ਵੇਲੇ ਮੁਹਿੰਮ ਜਿਹੜੀ ਭਖਾਈ ਹੋਈ ਆ, ਉਹ ਸਮੁੱਚੇ ਪੰਜਾਬ ਦੇ ਵਿੱਚੋਂ ਪਹਿਲੇ ਨੰਬਰ ਦੇ ਉੱਤੇ ਆ, ਪਰ ਕੁਝ ਦੋਸਤ ਮਿੱਤਰ ਸਨ, ਕੁਝ ਬਿਜ਼ਨਸਮੈਨ ਸਨ, ਉਹਨਾਂ ਦੇ ਨਾਲ ਮੀਟਿੰਗ ਸੀ, ਤੋਂ ਉਚੇਚੇ ਤੌਰ ਦੇ ਉੱਤੇ ਕਰਮਜੀਤ ਹੋਰਾਂ ਨੇ ਕਿਹਾ ਤਾਂ ਮੈਂ ਉਹਨਾਂ ਦੇ ਕਰਕੇ ਆਇਆ।
ਸਰ, ਪੰਜਾਬ ਸਰਕਾਰ ਵੱਲੋਂ ਅਹ, ਕਿਸੇ ਕਿਤੇ ਕੋਈ ਵਾਅਦੇ ਕੀਤੇ ਗਏ ਸੀ, ਅਜੇ ਕਈ ਵਾਰ ਲੋਕ ਸਵਾਲ ਕਰ ਰਹੇ ਨੇ ਕਿ ਪੂਰੇ ਨਹੀਂ ਹੋਏ, ਕੀ ਲੱਗਦਾ ਹੁਣ ਇਸ ਸਮੇਂ ਦੇ ਵਿੱਚ ਉਹ ਪੂਰੇ ਹੋ ਸਕਦੇ ਨੇ?
ਕੋਈ ਸਰਕਾਰ ਇਸ ਤਰ੍ਹਾਂ ਦੀ ਆਈ ਹੈ ਜੀ ਜਿਹਨੇ ਪਹਿਲੇ ਦੋ ਸਾਲਾਂ ਦੇ ਵਿੱਚ ਇੰਨੇ ਵਾਅਦੇ ਪੂਰੇ ਕਰਤੇ ਹੋਣ? ਜਿਹੜਾ ਇੱਕ ਅੱਧਾ ਰਹਿ ਗਿਆ, ਅਜੇ ਸਾਡੇ ਕੋਲੇ ਤਿੰਨ ਸਾਲ ਜਿਹੜੇ ਉਹ ਮੌਜੂਦ ਨੇ। ਅਸੀਂ ਪੋਜ਼ਿਟਿਵ ਕਿਸਮ ਦੀ ਜਿਹੜੀ ਰਾਜਨੀਤੀ ਆ ਉਹ ਕਰ ਰਹੇ ਹਾਂ। ਅਸੀਂ ਸਕੂਲਾਂ ਦੀ ਗੱਲ ਕਰ ਰਹੇ ਹਾਂ, ਅਸੀਂ ਹਸਪਤਾਲਾਂ ਦੀ ਗੱਲ ਕਰ ਰਹੇ ਹਾਂ, ਅਸੀਂ ਮੁਹੱਲਾ ਕਲੀਨਿਕਾਂ ਦੀ ਗੱਲ ਜਿਹੜੀ ਉਹ ਕਰ ਰਹੇ ਹਾਂ। ਜੇ ਸਾਢੇ ਅੱਠ ਸੌ ਮੁਹੱਲਾ ਕਲੀਨਿਕ ਬਣ ਗਿਆ, ਸਕੂਲ ਆਫ ਐਮੀਨੈਂਸ ਬਣ ਗਏ, ਸਕੂਲਾਂ ਦੀ ਹਾਲਤ ਜਿਹੜੀ ਉਹ ਸੁਧਰ ਗਈ, ਐਸਐਸਐਫ ਇਸ ਵੇਲੇ ਹਾਈਵੇਜ਼ ਦੇ ਉੱਤੇ ਆ। ਤੁਸੀਂ ਉਹ ਗੱਲ ਜਿਹੜੀ ਜੀ ਉਹ ਕਰੋ ਜਿਹੜੇ ਪਚਾਨਵੇਂ ਪਰਸੈਂਟ ਦੇ ਕਰੀਬ ਅਸੀਂ ਪੂਰਾ ਕਰ ਦਿੱਤਾ।
ਉਹਦੇ ਅੱਗੇ ਬਰਗਾੜੀ ਮੁੱਦਾ ਕਾਫੀ ਰਿਹਾ, ਤੁਹਾਨੂੰ ਪਤਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ, ਲੇਕਿਨ ਮੁੱਦਾ ਗਿਆ ਵਾ, ਲੋਕਾਂ ਨੂੰ ਇਨਸਾਫ ਨਹੀਂ ਮਿਲਿਆ। ਪਰਿਵਾਰ ਅਜੇ ਕਿਤੇ ਨਾ ਕਿਤੇ ਇਸ ਗੱਲ ਤੋਂ ਦੁਖੀ ਹੈ ਵੀ ਸਰਕਾਰ ਇਨਸਾਫ ਨਹੀਂ ਦਵਾ ਪਾਈ, ਕੇਸ ਨੇ ਅਦਾਲਤ 'ਚ ਹੋ ਗਿਆ।
ਗਾਇਬ ਨਹੀਂ ਹੈ ਜੀ। ਜਿਹੜੀ ਐਸਆਈਟੀ ਆ ਉਹਨੂੰ ਬਿਲਕੁਲ ਫ੍ਰੀ ਹੈਂਡ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਦਿੱਤਾ ਹੋਇਆ। ਕੋਟਕਪੂਰਾ ਗੋਲੀ ਕਾਂਡ ਦਾ ਚਲਾਨ ਜਿਹੜਾ ਜੀ ਉਹ ਅਦਾਲਤ ਦੇ ਵਿੱਚ ਐਸਆਈਟੀ ਪੇਸ਼ ਕਰ ਚੁੱਕੀ ਹੋਈ ਹੈ, ਜਿਹੜਾ ਦਸ ਹਜ਼ਾਰ ਪੇਜ ਤੋਂ ਉੱਪਰ ਦਾ, ਔਰ ਉਹਦੇ ਵਿੱਚ ਫਰੀਦਕੋਟ ਦੀ ਅਦਾਲਤ ਨੇ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ, ਸੁਮੇਧ ਸੈਣੀ, ਇਹਨਾਂ ਸਾਰਿਆਂ ਦੀਆਂ ਜ਼ਮਾਨਤਾਂ ਜਿਹੜੀਆਂ ਉਹ ਰੱਦ ਕੀਤੀਆਂ ਸੀਗੀਆਂ। ਕੋਟਕਪੂਰਾ ਤੋਂ ਪਹਿਲਾਂ ਇਹ ਸ਼ੁਰੂ ਹੋਇਆ ਸੀਗਾ। ਉਸ ਤੋਂ ਬਾਅਦ ਜਿਹੜਾ ਅਗਲਾ ਚਲਾਨ ਹੈ ਉਹਦੇ ਵਾਸਤੇ ਵੀ ਐਸਆਈਟੀ ਜਿਹੜੀ ਉਹ ਕੰਮ ਕਰ ਰਹੀ ਹੈ ਆਜ਼ਾਦਾਨਾ ਤੌਰ ਤੇ।